ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕਰਦੇ ਹਾਂ ਔਸਤ। ਹਾਂਜੀ, ਆਪਣਾ ਪਹਿਲਾ ਸਵਾਲ ਹੈ, ਤੀਹ ਲੜਕੀਆਂ ਦੀ ਔਸਤ ਉਮਰ ਅਠਾਰਾਂ ਸਾਲ ਹੈ। ਪੰਦਰਾਂ ਲੜਕੀਆਂ ਹੋਰ ਸ਼ਾਮਲ ਕਰ ਲੈਣ ਜਿਨ੍ਹਾਂ ਦੀ ਉਮਰ ਅਠਾਰਾਂ ਉਮਰ ਚੌਵੀ ਸਾਲ ਹੈ, ਤਾਂ ਪੰਤਾਲੀ ਲੜਕੀਆਂ ਦੀ ਔਸਤ ਪਤਾ ਕਰੋ। ਹਾਂਜੀ, ਆਪਣੇ ਕੋਲੇ ਚਾਰ ਆਪਸ਼ਨਾਂ ਨੇ ਇਹਦੇ ਵਿੱਚ, ਤੇ ਆਪਾਂ ਹੱਲ ਸਵਾਲ ਨੂੰ ਹੱਲ ਕਰਕੇ ਇਸ ਦੇ ਵਿੱਚੋਂ ਸਹੀ ਆਪਸ਼ਨ ਜਿਹੜੀ ਚੁਣਨੀ ਆ। ਹਾਂਜੀ, ਪਹਿ ਸਭ ਤੋਂ ਪਹਿਲਾਂ ਆਪਾਂ ਫਾਰਮੂਲਾ ਜਿਹੜਾ ਉਹ ਲਿਖਾਂਗੇ। ਇਸ ਸਵਾਲ ਨਾ ਜਿਹੜੇ ਫਾਰਮੂਲੇ ਨਾਲ ਹੀ ਜਿਹੜਾ ਹੱਲ ਹੁੰਦਾ ਹੈ। ਹਾਂਜੀ, ਆਪਾਂ ਜਿਹੜਾ ਇਹਦਾ ਟ੍ਰੈਡੀਸ਼ਨਲ ਮੈਥਡ ਹੀ ਕਰਾਂਗੇ। ਹਾਂਜੀ, ਔਸਤ ਸਭ ਤੋਂ ਪਹਿਲਾਂ ਆਪਾਂ ਫਾਰਮੂਲਾ ਜਿਹੜਾ ਉਹ ਲਿਖ ਲੈਣਾ। ਫਾਰਮੂਲੇ ਦੇ ਬੇਸ ਤੇ ਆਪਾਂ ਸਵਾਲ ਆ ਜਿਹੜਾ ਉਹ ਹੱਲ ਕਰਨਾ ਹੈ। ਹਾਂਜੀ, ਇਸ ਦਾ ਫਾਰਮੂਲਾ ਹੈਗਾ ਔਸਤ ਬਰਾਬਰ ਔਸਤ ਦਾ ਜੋੜ ਬਟੇ ਔਸਤ ਦੀ ਸੰਖਿਆ। ਹਾਂਜੀ, ਔਸਤ ਆਪਣੇ ਕੋਲੇ ਅਠਾਰਾਂ ਸਾਲ ਤੇ ਜੋੜ ਆ ਜਿਹੜਾ ਸੰਖਿਆ ਆਪਣੇ ਕੋਲੇ ਤੀਹ ਹੈ, ਤੇ ਜੋੜ ਆਪਾਂ ਜਿਹੜਾ ਇਹਦਾ ਪਤਾ ਕਰਨਾ। ਹਾਂਜੀ, ਔਸਤ ਆਪਣੇ ਕੋਲੇ ਕਿੰਨੀ ਆ? ਅਠਾਰਾਂ ਸਾਲ। ਔਸਤ ਦਾ ਜੋੜ ਆ ਜਿਹੜਾ ਆਪਾਂ ਪਤਾ ਕਰਨਾ ਗਾ, ਤੇ ਔਸਤ ਦੀ ਸੰਖਿਆ ਜਿਹੜੀ ਆਪਣੇ ਕੋਲੇ ਤੀਹ ਹੈ। ਹਾਂਜੀ, ਆਪਾਂ ਅਠਾਰਾਂ ਨੂੰ ਤੀਹ ਨਾਲ ਗੁਣਾ ਕਰਦੇ, ਇਹਨਾਂ ਨਾਲ ਆਪਾਂ ਗੁਣਾ ਕਰ ਦੇਣੀ ਹੈਗੀ। ਹਾਂਜੀ, ਅਠਾਰਾਂ ਨੂੰ ਤੀਹ ਨਾਲ ਇਸ ਤਰ੍ਹਾਂ ਗੁਣਾ ਕਰਨਾ ਹੈ। ਜ਼ੀਰੋ ਨੂੰ ਅੱਠ ਨਾਲ ਗੁਣਾ ਕਰਾਂਗੇ ਤਾਂ ਜ਼ੀਰੋ ਆਊਗਾ, ਜ਼ੀਰੋ ਨੂੰ ਇੱਕ ਨਾਲ ਗੁਣਾ ਕਰਾਂਗੇ ਤਾਂ ਜ਼ੀਰੋ ਆਊਗਾ। ਹਾਂਜੀ, ਇੱਧਰ ਆਪਾਂ ਗੁਣਾ ਦੀ ਨਿਸ਼ਾਨੀ ਪਾ ਕੇ ਅੱਠ ਤੀਆ ਚੌਵੀ, ਚੌਵੀਆਂ ਦਾ ਲੱਗਾ ਚੌਂਕਾ, ਦੋ ਗਏ ਹਾਸਲ, ਇੱਕ ਤੀਆ ਤੀਆ ਤੇ ਤਿੰਨ 'ਚ ਦੋ ਜੋੜੇ ਪੰਜ। ਹਾਂਜੀ ਹਾਂਜੀ ਇਸ ਇਹ ਆਪਣੇ ਕੋਲੇ ਆ ਗਿਆ ਪੰਜ ਸੌ ਚਾਲੀ। ਕਿੰਨਾ ਆ ਗਿਆ ਆਪਣੇ ਕੋਲੇ? ਪੰਜ ਸੌ ਚਾਲੀ। ਇਸ ਤਰ੍ਹਾਂ ਹੀ ਆਪਾਂ ਪਤਾ ਕਰ ਲੈਣਾ ਹੈਗਾ ਜਿਹੜੇ ਹੋਰ ਸ਼ਾਮਲ ਕਰਨੇ ਆ। ਪੰਦਰਾਂ ਲੜਕੀਆਂ ਸ਼ਾਮਲ ਕਰ ਲੈਣੀਆਂ ਜਿਨ੍ਹਾਂ ਦੀ ਉਮਰ ਚੌਵੀ ਸਾਲ ਆ। ਹਾਂਜੀ, ਇੱਥੇ ਆਪਣੇ ਕੋਲੇ ਔਸਤ ਜਿਹੜੀ ਚੌਵੀ ਸਾਲ ਆ। ਚੌਵੀ ਨੂੰ ਆਪਾਂ ਇਸ ਤਰ੍ਹਾਂ ਅੱਗੇ ਲਿਖ ਲੈਣਾ ਹੈਗਾ ਤੇ ਪੰਦਰਾਂ ਨਾਲ ਆਪਾਂ ਇਹਨਾਂ ਨੂੰ ਗੁਣਾ ਕਰ ਦੇਣਾ ਹੈਗਾ। ਇਸੇ ਤਰ੍ਹਾਂ ਚੌਵੀ ਨੂੰ ਪੰਦਰਾਂ ਨਾਲ ਕੀਤਾ, ਚਾਰ ਪੰਜ ਆ ਵੀਹ, ਵੀਹਾਂ ਦੀ ਲੱਗੀ ਜ਼ੀਰੋ, ਦੋ ਗਏ ਹਾਸਲ, ਪੰਜ ਦੂਣੀ ਦਸ ਤੇ ਦੋ ਬਾਰਾਂ। ਹਾਂਜੀ, ਇੱਕ ਚੌਕਾ ਚੌਕਾ ਤੇ ਇੱਕ ਦੂਣੀ ਦੂਣੀ, ਜ਼ੀਰੋ ਆ ਜੂਗੀ, ਦੋ ਚਾਰ ਛੇ, ਦੋ ਇੱਕ ਤਿੰਨ। ਹਾਂਜੀ, ਅਗਲੀ ਔਸਤ ਆਪਣੇ ਕੋਲੇ ਬਰਾਬਰ ਹੈਗੀ ਤਿੰਨ ਸੌ ਸੱਠ। ਹਾਂਜੀ, ਹੁਣ ਆਪਾਂ ਜਿਹੜੇ ਅਠਾਰਾਂ, ਜਿਹੜੇ ਆਪਣੇ ਕੋਲੇ ਤੀਹ ਤੇ ਪੰਦਰਾਂ ਸੀ, ਇਹ ਪੰਤਾਲੀ ਆ, ਤੇ ਪੰਤਾਲੀ ਲੜਕੀਆਂ ਦੀ ਆਪਾਂ ਜਿਹੜੀ ਔਸਤ ਪਤਾ ਕਰਨੀ ਆ। ਹਾਂਜੀ, ਹੁਣ ਆਪਾਂ ਇਹਨਾਂ ਦੀ ਔਸਤ ਪਤਾ ਕਰਨੀ ਆ ਪੰਤਾਲੀ ਲੜਕੀਆਂ ਦੀ।
ਹਾਂਜੀ, ਇਸ ਤਰ੍ਹਾਂ ਆਪਾਂ ਨੇ ਆਪਾਂ ਜਿਹੜੇ ਦੋ ਸੰਖਿਆ ਦਾ ਜੋੜ ਜਿਹੜਾ ਪਤਾ ਕਰ ਲਿਆ। ਪਹਿਲਾ ਹੈਗਾ ਆਪਣੇ ਕੋਲੇ ਪੰਜ ਸੌ ਚਾਲੀ, ਦੂਜਾ ਹੈਗਾ ਤਿੰਨ ਸੌ ਸੱਠ। ਹਾਂਜੀ, ਆਪਾਂ ਇਹਨਾਂ ਦਾ ਜੋੜ ਕਰ ਲੈਣਾ ਹੈ। ਪੰਜ ਸੌ ਚਾਲੀ ਤੇ ਤਿੰਨ ਸੌ ਸੱਠ ਆ ਜਿਹੜੇ ਆਪਾਂ ਉਹ ਜੋੜ ਲੈਣੇ ਆ। ਪੰਜ ਸੌ ਚਾਲੀ, ਤਿੰਨ ਸੌ ਸੱਠ, ਇਹ ਬਣ ਗਿਆ ਆਪਣੇ ਕੋਲੇ ਤਿੰਨ ਜ਼ੀਰੋ ਤੇ ਛੇ ਤੇ ਚਾਰ ਦਸ, ਇੱਕ ਗਿਆ ਹੰਸਲ, ਪੰਜ ਇੱਕ ਛੇ ਤੇ ਤਿੰਨ ਨੌ। ਹਾਂਜੀ, ਟੋਟਲ ਬਣ ਗਿਆ ਆਪਣੇ ਕੋਲੇ ਨੌ ਸੌ। ਹਾਂਜੀ, ਨੌ ਸੌ ਨੂੰ ਆਪਾਂ ਉੱਪਰ ਰੱਖ ਲੈਣਾ ਹੈਗਾ ਤੇ ਜਿਹੜੇ ਪੰਤਾਲੀ ਆਪਾਂ ਇਹਨਾਂ ਦਾ ਜੋੜ ਕੀਤਾ ਸੀ ਪੰਦਰਾਂ ਦਾ ਤੇ ਤੀਹ ਦਾ, ਇਹ ਆਪਣੇ ਕੋਲ ਬਣ ਗਿਆ ਪੰਤਾਲੀ। ਇਹ ਪੰਤਾਲੀ ਆਪਾਂ ਜਿਹੜਾ ਥੱਲੇ ਰੱਖ ਲੈਣਾ। ਹਾਂਜੀ, ਦੇਖੋ ਇੱਧਰ ਪੰਤਾਲੀ ਦੂਣਾ ਨੱਬੇ ਤੇ ਜ਼ੀਰੋ ਉਵੇਂ ਜਾੜੂਗੀ ਵੀਹ। ਹਾਂਜੀ, ਜਿਹੜੀ ਆਪਣੇ ਕੋਲੇ ਔਸਤ ਇਹਦੀ ਨਵੀਂ ਔਸਤ ਉਹ ਆਪਣੇ ਕੋਲੇ ਵੀਹ ਆ। ਹਾਂਜੀ, ਇਸ ਲਈ ਆਪਣੇ ਕੋਲੇ ਸਹੀ ਆਨਸਰ ਹੋਊਗਾ ਆਪਸ਼ਨ ਏ, ਵੀਹ।